ਜੋਗਿੰਦਰ ਸਿੰਘ ਉਗਰਾਹਾਂ ਦੀ ਇੱਕ ਸਟੇਟਮੈਂਟ ਹੈ ਜੀ, ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਨਾ, ਇਹ ਕਿਤੇ ਨਾ ਕਿਤੇ ਸਿੱਖ ਕੌਮ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਕੀਤੀ ਹੈ। ਪ੍ਰਵਾਸੀ ਮਜ਼ਦੂਰਾਂ ਦੀ ਗੱਲ ਮੀਡੀਆ ਉਹਦੇ ਨਾਲ ਕਰ ਰਿਹਾ ਵੀ ਤੁਸੀਂ ਹੱਕ ਵਿੱਚੋਂ ਜਾਂ ਤੁਸੀਂ ਵਿਰੋਧ ਵਿੱਚੋਂ। ਉਹ ਕਹਿੰਦੇ ਅਸੀਂ ਹੱਕ ਵਿੱਚ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਭਜਾਉਣਾ ਨਹੀਂ ਚਾਹੀਦਾ। ਫਿਰ ਉਹਨਾਂ ਨੇ ਕਿਹਾ ਕਿ ਜਿਹੜੀ ਇੰਡਸਟਰੀ ਹੈ ਉਹਦੇ ਲਈ ਵੀ ਜ਼ਰੂਰੀ ਹੈ, ਪ੍ਰਵਾਸੀ ਮਜ਼ਦੂਰਾਂ ਦੀ ਲੋੜ ਹੈ। ਪਰ ਉਹਨਾਂ ਨੇ ਜਿਹੜੀ ਉਦਾਹਰਨ ਦਿੱਤੀ ਨਾ, ਤੁਲਨਾ ਕੀਤੀ, ਉਹ ਕਿਤੇ ਨਾ ਕਿਤੇ ਫਿੱਟ ਨਹੀਂ ਬੈਠਦੀ। ਜਿਹੜੇ ਕਹਿੰਦੇ ਸਾਡੇ ਗੁਰੂ ਸਾਹਿਬਾਨ ਨੇ ਪੰਜ ਪਿਆਰੇ ਸਾਜੇ ਨੇ, ਕਹਿੰਦੀ ਉਹ ਵੀ ਕੋਈ ਯੂਪੀ ਤੋਂ ਆ, ਕੋਈ ਬਿਹਾਰ ਤੋਂ ਆ, ਕੋਈ ਕਰਨਾਟਕਾ ਤੋਂ, ਕੋਈ ਗੁਜਰਾਤ ਤੋਂ ਹੈ, ਇਦਾਂ ਤੁਲਨਾ ਕੀਤੀ। ਹਾਲਾਂਕਿ ਇਹ ਸੱਚ ਹੈ ਵੀ ਉਹ ਬਾਹਰਲੀਆਂ ਸਟੇਟਾਂ ਤੋਂ ਨੇ, ਕੋਈ ਸ਼ੱਕ ਨਹੀਂ, ਪਰ ਅਸੀਂ ਕਿਸੇ ਸਿਗਰਟਾਂ ਪੀਣ ਵਾਲੇ ਨਾਲ, ਪਾਨ ਖਾਣ ਵਾਲੇ ਨਾਲ ਪੰਜ ਪਿਆਰਿਆਂ ਦੀ ਤੁਲਨਾ ਨਹੀਂ ਕਰ ਸਕਦੇ।